ਸਸ਼ੂਕਲ ਕਲਿਆਣ ਟੀਵੀ ਪੰਜਾਬ ਵੇਖ ਰੂ ਤੁਸੀਂ ਤੇ ਬਠਿੰਡਾ ਪੁਲਿਸ ਵੱਲੋਂ ਪਿੰਡ ਦਾਨ ਸਿੰਘ ਵਾਲਾ ਵਿਖੇ ਘਰਾਂ ਨੂੰ ਅੱਗ ਲਗਾਉਣ ਵਾਲੇ ਪੰਜ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ ਐਸਐਸਪੀ ਬਠਿੰਡਾ ਮਨੀਤ ਕੌਂਡਲ ਦੀ ਅਗਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ ਤਦ ਦਾਸੇ ਇਹ ਕਿ ਦੱਸਿਆ ਜਾ ਰਿਹਾ ਹੈ ਕਿ 9 ਜਨਵਰੀ ਦੀ ਰਾਤ ਕੁਝ ਸ਼ਰਾਰਤੀ ਅਨਸਰਾ ਦੇ ਵੱਲੋਂ ਜਸਪ੍ਰੀਤ ਸਿੰਘ ਤੇ ਉਸਦੇ ਨਾਲ ਦੇ ਕਰੀਬ 7 ਘਰਾਂ ਨੂੰ ਅੱਗ ਲਗਾ ਦਿੱਤੀ ਗਈ ਸੀ ਤੇ ਕੁੱਟਮਾਰ ਕੀਤੀ ਗਈ ਸੀ ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ ਤਾਂ 10 ਜਨਵਰੀ ਨੂੰ ਪਿੰਡ ਦਾਨ ਸਿੰਘ ਵਾਲਾ ਵਿਖੇ ਘਰਾਂ ਨੂੰ ਅੱਗ ਲਗਾਉਣ ਵਾਲੇ ਦੋਸ਼ੀ ਕਾਬੂ ਕੀਤੇ ਗਏ। ਸੰਦਸਿਆ ਜਾ ਰਿਹਾ ਹੈ ਕਿ ਇਹਨਾਂ ਨੂੰ 11 ਜਨਵਰੀ ਨੂੰ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਸੀ। ਜਿਸ ਤੋਂ ਬਾਅਦ 13 ਜਨਵਰੀ ਨੂੰ ਦੋਸ਼ੀ ਗੁਰਪ੍ਰੀਤ ਸਿੰਘ ਤੇ ਉਸ ਦੇ ਨਾਲ ਹੀ ਸ਼ਮਿੰਦਰ ਸਿੰਘ ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਸੀ ਤੇ ਹੁਣ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਉਥੇ ਦੱਸ ਦਿੱਤੀ ਕਿ ਇਸ ਮੁਕਦਮੇ ਦੇ ਵਿੱਚ ਬਾਕੀ ਰਹਿੰਦੇ ਦੋਸ਼ੀ ਜਿਨ੍ਹਾਂ ਨੂੰ 15 ਜਨਵਰੀ ਯਾਨੀ ਕਿ ਅੱਜ ਗ੍ਰਿਫਤਾਰ ਕੀਤਾ ਜਾ ਚੁੱਕਿਆ ਤੇ ਅਦਾਲਤ ਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਯਾਨੀ ਕਿ ਇਸ ਮਾਮਲੇ ਦੇ ਵਿੱਚ ਕੁੱਲ ਪੰਜ ਦੋਸ਼ੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਤੇ ਹੋਰ ਜਿਹੜੇ ਰਹਿੰਦੇ ਦੋਸ਼ੀ ਨੇ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਵੇਗਾ ਹਾਂਜੀ ਮੀਤੀ 9 1 25 ਦੀ ਰਾਤ ਨੂੰ ਪਿੰਡ ਦਾਨ ਸਿੰਘ ਵਾਲਾ ਦੇ ਕੋਠੇ ਜੀਵਨ ਸਿੰਘ ਵਾਲਾ ਨੇ ਉੱਥੇ 7-8 ਘਰਾਂ ਨੂੰ ਅੱਗ ਲਗਾ ਕੇ ਸਾੜ ਦਿੱਤਾ ਗਿਆ ਸੀ। ਉਹਦੇ ਚ ਅਸੀਂ ਜਸਪ੍ਰੀਤ ਸਿੰਘ ਪੁੱਤਰ ਬੇਜਰ ਸਿੰਘ ਦੇ ਬਿਆਨ ਤੇ ਐਫਆਈਆਰ ਨੰਬਰ 3 ਦਰਜ ਕੀਤੀ ਸੀ। 10125 ਨੂੰ ਵੱਖ-ਵੱਖ ਸੈਕਸ਼ਨਾਂ ਦੇ ਤਹਿਤ 7 ਦੋਸ਼ੀ ਉਹਨਾਂ ਨੇ ਐਫਆਈਆਰ ਦੇ ਵਿੱਚ ਨਾਮਜ਼ਦ ਕਰਾਏ ਸੀ। ਜਿਨ੍ਹਾਂ ਦੇ ਵਿੱਚੋਂ ਅਸੀਂ 6 ਬੰਦੇ ਅਰੈਸਟ ਕਰ ਲਏ ਇੱਕ ਦੋਸ਼ੀ ਦੀ ਅਜੇ ਗ੍ਰਿਫਤਾਰੀ ਬਾਕੀ ਆ। ਦੁਰਾਨੇ ਤਫਤੀਸ਼ ਚਾਰ ਮਲਜ਼ਮ ਹੋਰ ਨਾਮਜ਼ਦ ਹੋਏ ਸੀਗੇ ਉਹਨਾਂ ਨੂੰ ਵੀ ਰੈਸਟ ਕਰ ਲਿਆ ਯਾਨੀ ਕਿ ਟੋਟਲ 10 ਮਲਜ਼ਮ ਅਸੀਂ ਨਾਮਜ਼ਦ ਕਰ ਲਏ ਇਹਦਾ ਜਿਹੜਾ ਮੇਨ ਮਲਜ਼ਮ ਸੀ ਉਹਦਾ ਨਾਮ ਹੈ ਹਾਂ ਹਾਂ ਉਹਦਾ ਰਮਿੰਦਰ ਸਿੰਘ ਉਰਫ ਨਿਹੰਗ ਉਰਫ ਇਹਨੂੰ ਕਾਫੀ ਨਾ ਦਲੇਰ ਸਿੰਘ ਇਹਦੇ ਨਾਂ ਨੇ ਇਹਨੂੰ ਰੈਸਟ ਕਰ ਲਿਆ ਹੁਣ ਅਜੇ ਇਹਦਾ ਰਿਮਾਂਡ ਲੈ ਕੇ ਰਿਮਾਂਡ ਮਿਲ ਗਿਆ ਹੁੰਦਾ ਮੈਡਮ ਹਾਂ ਹੁਣ ਪੇਸ਼ ਕਰਨੇ ਪੇਸ਼ ਕਰਕੇ ਰਿਮਾਂਡ ਲਵਾਂਗੇ ਅਗਲੀ ਪੁਛਗਿਛ ਕਰਾਂਗੇ ਇਹਨਾਂ ਤੋਂ ਹੋਰ ਜੋ ਇਹਨਾਂ ਨੇ ਕੀਤਾ ਕੀ ਹਥਿਆਰ ਵਰਤਿਆ ਜੋ ਵੀ ਕੀਤਾ ਜਾਂ ਹੋਰ ਕਿਹੜੇ ਮੁੱਲਜ਼ਮ ਹੈ ਇਹਨਾਂ ਤੋਂ ਪੁੱਛਗਿਸ਼ ਕਰਕੇ ਅਗਲੀ ਤਫਤੀਸ਼ ਜਾਰੀ ਰੱਖਾਂਗੇ ਸਰ ਇਹ ਪਿੰਡ ਦੇ ਸਰ ਮੇਨ ਕਾਰਨ ਕੀ ਹੈ ਸਰ ਮੇਨ ਕਾਰਨ ਕੀ ਹੋਇਆ ਵੀ 7-8 ਘਰਾਂ ਨੂੰ ਇਹਨਾਂ ਨੇ ਅੱਗ ਲਗਾ ਦਿੱਤੀ ਕੀ ਮੇਨ ਕਾਰਨ ਕੀ ਸੀ ਕਾਰਨ ਤਾਂ ਜੀ ਇਹ ਦਲੇਰ ਸਿੰਘ ਵੀ ਅਸੀਂ ਸਰਸਰੀ ਪੁੱਛਗਿਸ਼ ਕੀਤੀ ਹੈ ਜਿਹੜਾ ਮੇਨ ਮੁੱਲਜ਼ਮ ਆ ਉਹ ਉਹਦੇ ਦੱਸਣ ਮੁਤਾਬਕ ਵੀ ਉਹਦੇ ਘਰ ਦੀ ਤੋੜਪਨ ਕਰੀ ਸੀ ਇਹਨਾਂ ਨੇ ਤੇ ਇਹਨਾਂ ਸ਼ਰਾਬ ਵਗੈਰਾ ਪੀਤੀ ਸੀ ਰਾਤ ਨੂੰ ਇਕੱਠੇ ਹੋ ਕੇ ਉੱਥੇ ਚੱਲ ਗਏ ਤੇ ਕਾਰ ਦੇ ਵਿੱਚੋਂ ਇਹਨਾਂ ਨੇ ਪੈਟਰੋਲ ਕੱਢ ਕੇ ਕੰਨੀ ਚ ਪਾਇਆ ਤੇ ਮੁੜ ਕੇ ਉਹ ਛਿੜਕ ਕੇ ਅੱਗ ਲਾਉੇ ਰਹੇ ਜਿਵੇਂ ਕਿਸੇ ਦਾ ਦੁੱਖ ਆ ਉਹ ਭੰਨਿਆ ਉਹਦੇ 'ਚ ਪੈਟਰੋਲ ਛਿੜਕਿਆ ਤੇ ਅੱਗ ਲਾਤੀ ਇਸ ਤਰ੍ਹਾਂ ਕੀਤਾ ਇਹਨਾਂ ਨੇ ਬਾਕੀ ਅਜੇ ਉਹਨਾਂ ਦੀ ਹੁਣ ਪੁਛ ਕਿਸੇ ਅਜੇ ਜਾਰੀ ਹੈ ਅਜ ਰਿਮਾਂਡ ਲੈ ਰਹਾਂਗੇ ਨੁਕਸਾਨ ਕਪੜਿਆਂ ਵਗੈਰਾ ਦਾ ਹੋਇਆ ਮਕਾਨਾਂ ਦਾ ਹੋਇਆ ਜਿਸ ਤਰ੍ਹਾਂ ਦੇ ਆਪਣਾ ਸਾਰੇ ਗਰੀਬ ਘਰ ਜਿਹੜੇ ਮੁਲਜ਼ਮ ਉਹ ਵੀ ਮਤਲਬ ਕੋਈ ਬਹੁਤੇ ਤਕੜੇ ਨਹੀਂ ਹੈ ਉਹ ਬਸਤੀ ਸਾਰੀ ਬਸਤੀ ਮਤਲਬ ਐਸੀ ਭਾਵਨਾ ਦੀ ਹੈ ਸਾਰੀ ਡੀਡ ਤੇ ਵਿਅਕਤੀਆਂ ਵੱਲੋਂ ਕਿਹਾ ਗਿਆ ਵੀ ਅਸੀਂ ਚਿੱਟਾ ਵੇਚਣ ਤੋਂ ਰੋਕਿਆ ਗਿਆ ਸੀਗਾ ਇਸ ਨੂੰ ਲੈ ਕੇ ਸਾਡੇ ਘਰਾਂ ਤੇ ਜਿਹੜੀ ਅਕਲ ਲਗਾਈ ਗਈ ਹੈ ਸਾਡੇ ਤੇ ਤਸ਼ੱਦਦ ਜਿਹੜਾ ਉਠਾਇਆ ਗਿਆ ਕੀ ਕਹਿਣਾ ਚਾਹੁੰਗਾ ਜੋ ਵੀ ਮਤਲਬ ਇਹ ਕਹਿੰਦੇ ਕੋਈ ਚਿੱਟੇ ਵਾਲੀ ਗੱਲ ਆ ਉਹ ਤਸਦੀਕ ਕੀਤੀ ਜਾਊਗੀ ਜਿਹੜਾ ਵੀ ਬੰਦਾ ਸ਼ਾਮਲ ਤਪਤੀਸ਼ ਹੋ ਕੇ ਕੋਈ ਬਿਆਨ ਲਿਖਾਉਣਾ ਚਾਹੁੰਦਾ ਉਹਦੀ ਗੱਲ ਦੀ ਪੂਰੀ ਉਹਦੀ ਤਸੱਲੀ ਕਰਾਈ ਜਾਊ ਇਹ ਸਾਰੇ ਇੱਕ ਹੀ ਬਸਤੀ ਦੇ ਰਹਿਣ ਵਾਲੇ ਆ ਤਸ਼ੱਦਦ ਨੂੰ ਕੋਈ ਬਾਹਰੋਂ ਨਹੀਂ ਆਇਆ ਅਸਰ ਆ ਭਾਈ ਚੜਾਈ ਹੈ ਜੇ ਦੇਖੀਏ ਸਰ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਬੋਤਲਾਂ ਵਿੱਚ ਪੈਟਰੋਲ ਪਾ ਕੇ ਬੰਬ ਬਣਾ ਕੇ ਉਸ ਤਰ੍ਹਾਂ ਸਿੱਟਿਆ ਗਿਆ ਸੀ ਇਹ ਦੋਸ਼ੀਆਂ ਨੇ ਜਿਹੜਾ ਵਸਾਇਆ ਦੱਸਿਆ ਵੀ ਕਾਰ ਦੇ ਵਿੱਚੋਂ ਕੈਨੀ ਉਹਨਾਂ ਨੇ ਪੈਟਰੋਲ ਕੱਢ ਲਈ ਜਿਹੜੇ ਘਰ ਚ ਵੱੜਦੇ ਸੀ ਘਰਾਂ ਦੇ ਲੋਕ ਪਹਿਲਾਂ ਹੀ ਘਰੋਂ ਭੱਜ ਗਏ ਸੀ ਉਹਨਾਂ ਦੇ ਦਸਤੂਰ ਕੋਈ ਮਿਲਿਆ ਨਹੀਂ ਉਹਨਾਂ ਨੂੰ ਕਹਾ ਵੀ ਜੋਸ ਮਾਨਸੇਓ ਤੇ ਪੈਟਰੋਲ ਸਿਰਕ ਕੇ ਉਹ ਆਕਲਾ ਦਿੰਦੇ ਸੀ ਕਿੰਨੇ ਗੰਦੀ ਚੀਜ਼ ਨਾਲ ਭਰੇ ਸਾਰੇ ਇਹ ਇਹ ਬੰਦੇ ਆਪਾਂ 10 ਦਾ ਅਰੈਸਟ ਕਰ ਲਏ ਇੱਕ ਰਹਿੰਦਾ ਜਿਹੜੇ ਨਾਮ ਜਿਹਦਾ ਬੰਦੇ ਅਨੁਕਸ਼ਾ ਤੇ ਉਹਨਾਂ ਨੇ ਲਿਖਾਇਆ ਵੀ ਹੋਰ ਵੀ 5-10 ਬੰਦਿਆਂ ਨੂੰ ਅਨੁਕਸ਼ਾ ਤੇ ਸੀ ਉਹ ਜਿਹੜਾ ਵੀ ਕੋਈ ਬੰਦੇ ਨਾਮਜ਼ਦ ਹੋਣਗੇ ਤੋਂ ਅਸੀਂ ਸਾਹਮਣੇ ਆਊਗਾ ਇਹਨਾਂ ਦੀ ਪੁੱਛਗਿੱਛ ਤੇ ਹੁਣ ਜਾਂ ਤਫਤੀਸ਼ ਕਰਾਂ ਉਹ ਬੰਦੇ ਅਰੈਸਟ ਕਰੇ ਜਾਣਗੇ ਉਹਦੇ ਬਾਰੇ ਸਾਨੂੰ ਬਾਤ ਚਾਨ ਕਰੀ ਪਹਿਲਾਂ ਵੀ ਇਹਨਾਂ ਦੇ ਮਕਦਮੇ ਦਰਜ ਹੋਣਗੇ ਪਹਿਲਾ ਮੁਕਦਮੇ ਦਰਜ ਜਾਂਦੇ ਨੇ ਨਸ਼ੇ ਬਾਰੇ ਹਜੇ ਇਹਨਾਂ ਦਾ ਚੈੱਕਅਪ ਕਰਾ ਲਾਂਗੇ ਆਪਾਂ ਇਹ ਤਾਂ ਰੈਸਟ ਹੀ ਕੀਤੀ ਹੈ ਮੁਰਲੀ ਪੁੱਤ ਜੀ ਦੇ ਮੁਤਾਬਿਕ ਨੇ ਕਿਸੇ ਨੇ ਇਹ ਜਾਪ ਕਰਤਾ ਨਹੀਂ ਕੀਤੀ ਹੈ ਜੀ ਜਿਹੜਾ ਦੋਸ਼ ਲਾਇਆ ਗਿਆ ਸੀ ਕਿ ਚਿੱਟੇ ਤੋਂ ਸਿਰੋਗ ਤੁਸੀਂ ਇਹ ਕੁਛ ਨਹੀਂ ਹੋ ਚੀਏ ਇਸ ਨਾਲ ਦੇ ਨਹੀਂ ਚਿੱਟੇ ਵਾਲੀ ਗੱਲ ਹੈ ਜੇ ਕੋਈ ਨਹੀਂ ਇਹਨਾਂ ਹੁਣ ਸਾਡੇ ਕੋਲ ਇਹ ਮਤਲਬ ਕਸਟਡੀ ਚ ਨੇ ਜੇ ਚਿੱਟੇ ਵਾਲੀ ਗੱਲ ਹੁੰਦੀ ਕਿਸੇ ਨੂੰ ਕੋਈ ਤੋੜ ਲੱਗਦੀ ਫਿਲਹਾਲ ਇਹੋ ਜੀ ਗੱਲ ਕੋਈ ਧਿਆਨਤ ਨਹੀਂ ਆਈ ਜੀ ਜੇ ਕੋਈ ਹੋਊਗੀ ਤਾਂ ਉਹ ਦੇਖ ਲਵੇ ਸਰ ਰਾਜਨੀਤੀ ਕੀ ਵੀ ਸਾਥੀ ਮੁਸਫਾ ਨਹੀਂ ਰਾਜਨੀਤੀ ਦਾ ਦੇਖੋ ਕੋਈ ਮੈਂ ਨਹੀਂ ਇਹਦੇ ਬਾਰੇ ਕਹਿ ਸਰਦਾਰ ਸਰ ਪੀੜਤ ਵਿਅਕਤੀਆਂ ਵੱਲੋਂ ਕਿਹਾ ਗਿਆ ਵੀ 6 ਸੱਤ ਗੱਡੀਆਂ ਤੇ ਲੱਗਦੀ ਆਈ ਸੀਗੇ ਉਹ ਗੱਡੀਆਂ ਵੀ ਟ੍ਰੈਕ ਕੀਤੀਆਂ ਗਈਆਂ ਨਹੀਂ ਉਹਦੇ ਮੈਂ ਸਾਨੂੰ ਉਹੀ ਬੇਨਤੀ ਕਰੀ ਆ ਵੀ ਪੁੱਛਗਿੱਛ ਕਰਾਂਗੇ ਹੁਣ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਮੇਨ ਮੁਲਜ਼ਮ ਹੁਣ ਫੜਿਆ ਅੱਜ ਫੜਿਆ ਸੀ ਪੁੱਛਗਿੱਛ ਕਰਕੇ ਜੋ ਵੀ ਹੋਇਆ ਕੋਈ ਗੱਡੀ ਆ ਕੋਈ ਟੂ ਵੀਲਰ ਆ ਕੋਈ ਵੀ ਬਲਦਮਾ ਕੋਈ ਵੀ ਚੀਜ਼ ਵਰਤੀਆ ਉਹਨੂੰ ਬਖਸ਼ਾ ਨਹੀਂ ਔਰ ਤੁਹਾਨੂੰ ਟਾਈਮ ਦੇ ਟਾਈਮ ਅਸੀਂ ਦੱਸਦੇ ਰਵਾਂਗੇ ਜੋ ਜੋ ਕਰਾ। ਸਾਰੇ ਵਿਅਕਤੀ ਕੋਈ ਪਿੰਡ ਦੇ ਨੇ ਕਿ ਸਾਡੇ ਨਹੀਂ ਜੀ ਹੋਰ ਵੀ ਪਿੰਡ ਦੇ ਹੈਗੇ ਨੇੜੇ ਆ ਮੈਂ ਮੈਂ ਸਰਚਾ ਪਿੰਡ ਤੇ ਵੀ ਦੱਸਿਆ ਇਹਨਾਂ ਨੇ ਪੁੱਛ ਕਿਸ ਤੇ ਉਹ ਸੀ ਤਸਦੀਕ ਕਰਕੇ ਵੀ ਕਿਹੜੇ ਬੰਦੇ ਨੇ ਉਹਨਾਂ ਨੂੰ ਵੀ ਅਰੈਸਟ ਕਰਾ। ਸਰਚਾ ਕਹਿੰਦਾ ਕਹਿੰਦਾ ਕਿ ਸਾਡੇ ਉਪਤੀ ਵੀ ਆਪਣਾ ਪਰਸਨਲ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਵੀ ਤੁਸੀਂ ਐਵੇਂ ਆਪਣਾ ਚਿੱਟੜੇ ਨਾਲ ਨੂੰ ਛੱਡੋ। ਕੀ ਹੈ ਮਸਲਾ? ਨਹੀਂ ਨਹੀਂ ਇਹੋ ਜੀ ਕੱਲ ਮੈਨੂੰ ਕੋਈ ਬੰਦਾ ਨਹੀਂ ਮਿਲਿਆ ਇਹਦੇ ਬਾਰੇ ਨਾ ਹੀ ਮੈਨੂੰ ਕਿਸੇ ਸਤੂ ਸਾਹਿਬ ਬੈਠੇ ਡਿਪਟੀ ਸਾਹਿਬ ਬੈਠ ਸਾਰੇ ਫਿਰ ਉਹ ਜਿਸ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੈਗੇ ਉਹ ਵੀ 10 ਬੰਦੇ ਤੁਸੀਂ ਪੜ ਲਏ ਹਾਂਜੀ ਹਾਂ ਤੇ ਹੁਣ ਕਿੰਨੇ ਰਹਿ ਗਏ ਤੁਸੀਂ ਹੋਰ ਇਹਨਾਂ ਦੀ ਪੁੱਛ ਗਿਸ ਤੇ ਨਾਮ ਤੇ ਹੋਣਗੇ ਕੁਝ ਇਹਨਾਂ ਨੇ ਬੰਦੇ ਦੇਖੋ ਐਫ ਆਈ ਆਰ ਦੇ ਵਿੱਚ ਤਾਂ 7 ਹੀ ਲਿਖਾਏ ਸੀ ਚਾਰ ਅਸੀਂ ਹੋਰ ਨਾਮ ਦੇ ਤਰੱਕੀ 11 ਕਰ ਲਏ ਇਹਨਾਂ ਚੋਂ 10 ਪੜ ਲਏ ਹੋਰ ਵੀ ਇਹਨਾਂ ਤੋਂ ਹੁਣ ਪੁੱਛ ਕਿਸ ਕਰਾਂਗੇ ਜਿਹੜੇ ਹੋਰ ਬੰਦੇ ਆ ਜਿਹੜੇ ਉਹਨਾਂ ਨੇ ਮੌਕੇ ਤੇ ਨਹੀਂ ਸ਼ਨਾਖਤ ਕਰੇ ਸੀ ਉਸੀਂ ਹੁਣ ਸ਼ੁਰੂਆਤ ਕਰਕੇ ਪੜਾਂਗੇ ਤੁਹਾਨੂੰ ਜਿਹੜੇ ਅੱਜ ਪੜੇ ਹੈਗੇ ਸਰ ਇਹਨਾਂ ਦੀ ਉਮਰ ਕਿੰਨੀ ਕੀ ਹੈਗੀ ਓਵਰ ਨੌਜਵਾਨੀ ਨੇ ਸਾਰੇ ਨੌਜਵਾਨ 5 18 ਤੋਂ ਉੱਪਰ ਸਰ ਇਹ ਕੰਮ ਕੀ ਕਰਦੇ ਆ ਕੰਮ ਤਾਂ ਇਹ ਕੋਈ ਮਤਲਬ ਪੜ ਕੇ میٹرਕ ਕਰਕੇ हट ਗਿਆ ਕੋਈ ਮਿਹਨਤ ਮਜ਼ਦੂਰੀ ਦਾ ਕਰਦੇ ਜਿਵੇਂ ਇਸ ਤਰ੍ਹਾਂ ਦਾ ਨਿਕੀ ਹੋਇਆ ਜਿਹੜਾ ਐਡਾ ਵੱਡਾ ਜਿਹੜਾ ਬਦਲ ਸਟੈਪ ਚੱਕਿਆ ਨੂੰ ਕਾਰਨ ਇਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਕੀ ਕਰਗੇ ਐਡਾ ਵੱਡਾ ਸਟੈਪ ਕਾਨੂੰਨ ਬਾਰੇ ਨੌਲਜ ਹੀ ਨਹੀਂ ਹੈ ਤਾਂ ਇਹ ਤਾਂ ਸਮਝ ਕੇ ਵੀ ਸਾਡਾ ਘਰ ਇਸ ਤਰ੍ਹਾਂ ਕਰਤਾ ਅਸੀਂ ਵੀ ਕਰਤਾ ਹਾਲਾਂਕਿ ਇਹਨਾਂ ਨੇ ਕੋਈ ਪੁਲਿਸ ਨੂੰ ਇਤਲਾ ਨਹੀਂ ਦਿੱਤੀ ਇਹਦਾ ਘਰ ਤੋੜਿਆ ਦੋਸ਼ੀ ਦਾ ਇਹਨੇ ਕੋਈ ਪੁਲਿਸ ਨੂੰ ਇਤਲਾ ਨਹੀਂ ਦਿੱਤੀ ਅੱਜ ਦੱਸਿਆ ਸਾਨੂੰ ਇਹਨੇ ਹਾਂ ਹਾਂ ਅੱਜ ਦੱਸਿਆ ਇਹਨੇ ਸਰ ਪੀੜਤ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਅਸੀਂ ਪੁਲਿਸ ਨੂੰ ਪਹਿਲਾਂ ਵੀ ਇਤਲਾ ਦਿੱਤੀ ਸੀਗੀ ਇਸ ਬਾਰੇ ਇਸ ਵਿਅਕਤੀਆਂ ਬਾਰੇ ਉਦੋਂ ਵੀ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਸੀ ਉਹਨੂੰ ਸਾਡੇ ਘਰ ਨੂੰ ਜਲਾ ਦਿੱਤਾ ਗਿਆ ਨਸ਼ਾ ਵੇਚਦੇ ਨੇਗੇ ਇਹ ਲੋਕ ਸਰਪੰਚ ਵੀ ਇਸ ਗੱਲ ਨੂੰ ਕਹਿ ਰਿਹਾਗਾ ਕਿਵੇਂ ਦੇਖ ਦੋ ਇਸ ਨਸ਼ੇ ਬਾਰੇ ਜੇ ਨਾ ਲੱਭਦੇ ਦੇਖੋ ਪਹਿਲਾਂ ਵੀ ਕੋਈ ਨਹੀਂ ਬਖਸ਼ਿਆ ਜੇ ਵੇਚਦੇ ਹੋਣਗੇ ਪਹਿਲਾਂ ਕਿਸੇ ਨੇ ਕੋਈ ਇਤਲਾਹ ਨਹੀਂ ਦਿੱਤੀ ਜੇ ਹੁਣ ਉਹਨਾਂ ਨੇ ਇਤਲਾਹ ਦਿੱਤੀ ਆ ਨਸ਼ੇ ਵਾਲੀ ਗੱਲ ਕਰੀ ਆ ਅਸੀਂ ਇਹਨੂੰ ਪੁੱਛ ਗਿਛ ਵੀ ਕਰਾਂਗੇ ਹੁਣ ਇਹਦੇ ਬਾਰੇ ਨਸ਼ੇ ਬਾਰੇ ਜੇ ਕੋਈ ਗੱਲ ਸਾਹਮਣੇ ਆਈ ਜੇ ਕੋਈ ਸੱਜਣ ਹੋਰ ਸਾਨੂੰ ਇਤਲਾਹ ਦੇਣਾ ਚਾਹੁੰਦਾ ਨਸ਼ੇ ਬਾਰੇ ਉਹਦਾ ਨਾਮ ਵੀ ਗੁਪਤ ਰੱਖਿਆ ਜਾਊਗਾ ਸਾਨੂੰ ਮਿਲ ਕੇ ਜਾਂ ਫੋਨ ਤੇ ਦੱਸ ਸਕਦਾ ਤੁਹਾਡੇ ਏਰੀਏ ਮੈਂ ਬੇਨਤੀ ਕਰੂੰਗਾ